ਵਾਹ
ਸਾਧ ਸੰਗਤ ਜੀ, ਚੌਦਾਂ ਸੌ ਛੇ ਅੰਗ ਪੰਚਮ ਪਾਤਸ਼ਾਹ ਜੀ ਦੀ ਉਪਮਾ ਵਿੱਚ ਸਵਈਏ ਆਰੰਭ ਹੋ ਰਹੇ ਨੇ। ਸਰਬੱਤ ਸੰਗਤਾਂ ਸਾਵਧਾਨ ਹੋਵੋ ਜੀ।
ਵਾਹਿਗੁਰੂ ਸਾਹਿਬ ਜੀ। ਸਵਈਏ ਮਹੱਲੇ ਪੰਜਵੇਂ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਿਮਰੰ ਸੋਈ ਪੁਰਖ ਅਚਲ ਅਬਿਨਾਸੀ, ਜਿਸ ਸਿਮਰਤ ਦੁਰਮਤ ਮਲ ਨਾਸੀ। ਸਤਿਗੁਰ ਚਰਨ ਕਵਲ ਰਿੱਧ ਧਾਰੰ, ਗੁਰ ਅਰਜੁਨ ਗੁਣ ਸਹਿਜ ਵਿਚਾਰੰ। ਗੁਰ ਰਾਮਦਾਸ ਘਰ ਕੀਆਉ ਪ੍ਰਗਾਸਾ, ਸਗਲ ਮਨੋਰਥ ਪੂਰੀ ਆਸਾ। ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਕਲ ਜੋੜ ਕਰ ਸੋ ਜਸ ਵਖਾਣਿਓ। ਭਗਤ ਜੋਗ ਕਉ ਜੈਤਵਾਰ, ਹਰ ਜਨਕ ਉਪਾਇਓ। ਸ਼ਬਦ ਗੁਰੂ ਪ੍ਰਕਾਸਿਓ, ਹਰ ਰਸਨ ਬਸਾਇਓ। ਗੁਰ ਨਾਨਕ ਅੰਗਦ ਅਮਰ ਲਾਗ, ਉਤਮ ਪਦ ਪਾਇਆ। ਗੁਰ ਅਰਜੁਨ ਘਰ ਗੁਰ ਰਾਮਦਾਸ, ਭਗਤ ਉਤਰ ਆਇਆ।
ਇਹ ਜੋ ਵਿਸਰਾਮ ਆਪ ਜੀ ਸਰਵਣ ਕਰ ਰਹੇ ਹੋ, ਇਹ ਗੁਰੂ ਅਰਜਨ ਘਰ ਗੁਰੂ ਰਾਮਦਾਸ ਇਸੇ ਤਰ੍ਹਾਂ ਲਾਣਾ ਹੈ। ਇਹ ਨਹੀਂ ਕਰ ਦੇਣਾ ਗੁਰੂ ਅਰਜਨ ਘਰ ਗੁਰੂ ਰਾਮਦਾਸ। ਕਈ ਭੁਲੇਖੇ ਨਾਲ ਵਿਸਰਾਮ ਦਾ ਅਰਥ ਦਾ ਖਿਆਲ ਨਾ ਰੱਖਦੇ ਹੋਏ ਇਸ ਤਰ੍ਹਾਂ ਪਾਠ ਕਰ ਜਾਂਦੇ ਹਨ, ਉਹਦੇ ਨਾਲ ਅਨਰਥ ਹੋ ਜਾਂਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਘਰ ਗੁਰੂ ਰਾਮਦਾਸ, ਗੁਰੂ ਰਾਮਦਾਸ ਜੀ ਦੇ ਘਰ ਮਾਤਾ ਭਾਨੀ ਜੀ ਦੇ ਉਦਰ ਤੋਂ ਭਗਤ ਸਰੂਪ ਅਵਤਾਰ ਧਾਰ ਕੇ ਆਏ ਹਨ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਅਰਜਨ ਤੇ ਵਿਸਰਾਮ, ਗੁਰੂ ਅਰਜਨ ਘਰ ਗੁਰੂ ਰਾਮਦਾਸ, ਇਹ ਪਾਠ ਦਾ ਅੱਗੇ ਵੀ ਆਏਗਾ, ਇਹ ਖਿਆਲ ਰੱਖਣਾ। ਬਹੁਤ ਵਾਰੀ ਇਹ ਗਲਤੀ ਜਿਹੜੀ ਹੈ ਪਾਠੀ ਸਿੰਘਾਂ ਤੋਂ ਹੁੰਦੀ ਹੈ, ਸੋ ਇਹ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ। ਸੋ ਇੱਥੇ ਅਰਜੁਨ ਜਜੇ ਨੂੰ ਵੀ ਔਂਕੜ ਲੱਗਾ ਹੈ, ਗੁਰ ਅਰਜੁਨ ਘਰ ਗੁਰੂ ਰਾਮਦਾਸ।
ਇਹ ਪਾਠ ਪਕਾ ਲੈਣਾ ਹੈ। ਹੋਰ ਵੀ ਕਈ ਇਸ ਤਰ੍ਹਾਂ ਦੇ ਅੱਗੇ ਪਾਠ ਆਉਣੇ ਹਨ।
ਬੜ ਭਾਗੀ ਉਨ ਮਾਨਿਓ, ਰਿਦ ਸ਼ਬਦ ਵਸਾਇਆ। ਮਨ ਮਾਣਕ ਸੰਤੋਖਿਆ, ਗੁਰ ਨਾਮ ਦ੍ਰਿੜਾਇਆ। ਅਗਮ ਅਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਆ। ਗੁਰ ਅਰਜੁਨ ਘਰ ਗੁਰ ਰਾਮਦਾਸ ਅਨਭਉ ਠਹਿਰਾਇਆ। ਜਨਕ ਰਾਜ ਵਰਤਾਇਆ ਸਤਜੁਗ ਆਲੀਣਾ, ਗੁਰ ਸਬਦੇ ਮਨ ਮਾਨਿਆ ਅਪਤੀਜ ਪਤੀਣਾ। ਗੁਰ ਨਾਨਕ ਸਚ ਨੀਵ ਸਾਜ ਸਤਿਗੁਰ ਸੰਗ ਲੀਣਾ। ਗੁਰ ਅਰਜੁਨ ਘਰ ਗੁਰ ਰਾਮਦਾਸ ਅਪਰੰਪਰ ਬੀਣਾ। ਖੇਲ ਗੂੜਾਉ ਕੀਆਉ ਹਰ ਰਾਇ ਸੰਤੋਖ ਸਮਾਚਰਿਆਉ। ਬਿਮਲ ਬੁੱਧ ਸਤਿਗੁਰ ਸਮਾਣਾਉ। ਆਜੋਨੀ ਸੰਭਵਿਆਉ ਸੋ ਜਸ ਕਲ ਕਵੀਅਣ ਬਖਾਣਿਆਉ। ਗੁਰ ਨਾਨਕ ਅੰਗਦ ਵਰਿਆਉ, ਗੁਰ ਅੰਗਦ ਅਮਰ ਨਿਧਾਨ। ਗੁਰ ਰਾਮਦਾਸ ਅਰਜੁਨ ਵਰਿਆਉ, ਪਾਰਸ ਪਰਸ ਪਰਮਾਣ।
ਵਰਿਆਓ ਜੋ ਪਾਠ ਆ ਰਿਹਾ ਹੈ, ਸੋ ਰਾਰੇ ਦੇ ਹੇਠ ਜਈਏ ਦੇ ਨਿਸ਼ਾਨ ਕਰਕੇ ਵਰਿਆਓ ਪਾਠ ਹੈ, ਵਰਉ ਨਹੀਂ ਬੋਲਣਾ। ਇਸ ਰਾਰੇ ਹੇਠ ਲੱਗੀ ਲਕੀਰ ਜੋ ਕਿ ਜਈਏ ਦਾ ਰੂਪ ਹੈ, ਇਸ ਨੂੰ ਅੱਖੋਂ ਓਹਲੇ ਨਹੀਂ ਕਰਨਾ, ਵਰਿਆਓ ਬੋਲਣਾ ਹੈ ਜੀ।
ਸਦ ਜੀਵਨ ਅਰਜੁਨ ਅਮੋਲ, ਆਜੋਨੀ ਸੰਭਉ। ਭੈ ਭੰਜਨ ਪਰ ਦੁਖ ਨਿਵਾਰ, ਅਪਾਰ ਅਨੰਭਉ। ਅਗਹਿ ਗਹਿਨ ਭ੍ਰਮ ਭ੍ਰਾਂਤ ਦਹਿਣ, ਸੀਤਲ ਸੁਖ ਦਾਤਾ। ਆਸੰਭਵ ਉਦਵਿਆਉ, ਪੁਰਖ ਪੂਰਨ ਵਿਧਾਤਾ। ਆਸੰਭਉ ਉਦਵਿਆਉ, ਪੁਰਖ ਪੂਰਨ ਵਿਧਾਤਾ। ਨਾਨਕ ਆਦ ਅੰਗਦ ਅਮਰ, ਸਤਿਗੁਰ ਸ਼ਬਦ ਸਮਾਇਆ। ਧੰਨ ਧੰਨ ਗੁਰੂ ਰਾਮਦਾਸ ਗੁਰ, ਧੰਨ ਧੰਨ ਗੁਰੂ ਰਾਮਦਾਸ ਗੁਰ, ਜਿਨ ਪਾਰਸ ਪਰਸ ਮਿਲਾਇਆ। ਜੈ ਜੈਕਾਰ ਜਾਸ ਜਗ ਅੰਦਰ, ਮੰਦਰ ਭਾਗ ਜੁਗਤ ਸਿਵ ਰਹਿਤਾ। ਗੁਰ ਪੂਰਾ ਪਾਇਆ ਬੜ ਭਾਗੀ, ਲਿਵ ਲਾਗੀ ਮੇਦਨ ਭਰ ਸਹਿਤਾ। ਭੈ ਭੰਜਨ ਪਰ ਪੀਰ ਨਿਵਾਰਨ, ਕਲ ਸਹਾਰ ਤੋਹਿ ਜਸ ਬਕਤਾ। ਕੁਲ ਸੋਢੀ ਗੁਰ ਰਾਮਦਾਸ ਤਨ, ਧਰਮ ਧੁਜਾ ਅਰਜੁਨ ਹਰ ਭਗਤਾ।
ਧਰਮ ਧੀਰ ਗੁਰਮਤਿ ਗਭੀਰ, ਪਰ ਦੁਖ ਬਿਸਾਰਣ। ਸ਼ਬਦ ਸਾਰ ਹਰ ਸਮ ਉਦਾਰ, ਅਹੰਮੇਵ ਨਿਵਾਰਣ।
ਇਹ ਉਦਾਰ ਹੀ ਬੋਲਣਾ ਹੈ, ਉਧਾਰ ਕਰਕੇ ਨਹੀਂ ਬੋਲਣਾ। ਉਦਾਰ ਮਾਨੇ ਖੁੱਲ੍ਹੇ ਦਿਲ ਵਾਲੇ।
ਸ਼ਬਦ ਸਾਰ ਹਰ ਸਮ ਉਦਾਰ, ਅਹੰਮੇਵ ਨਿਵਾਰਣ। ਮਹਾਦਾਨ ਸਤਿਗੁਰ ਗਿਆਨ, ਮਨ ਚਾਉ ਨਾ ਹੁਟੈ। ਸਤਵੰਤ ਹਰ ਨਾਮ ਮੰਤਰ, ਨਵ ਨਿਧ ਨਾ ਨਿਖੁਟੈ। ਗੁਰ ਰਾਮਦਾਸ ਤਨ ਸਰਬ ਮੈਂ, ਸਹਿਜ ਚੰਦੂਆ ਤਾਣਿਆ। ਗੁਰ ਅਰਜੁਨ ਕਲਿ ਉਚਰੈ, ਤੈ ਰਾਜ ਜੋਗ ਰਸ ਜਾਣਿਆ।
ਸਤਵੰਤ ਹਰ ਨਾਮ ਮੰਤਰ, ਜਿਵੇਂ ਵਿਸਰਾਮ ਭਾਈ ਸਾਹਿਬ ਜੀ ਨੇ ਕੀਤਾ ਹੈ ਪਾਠ, ਮੰਤਰ ਤੇ ਇਉਂ ਵਿਸਰਾਮ ਲਗਾ ਕੇ। ਗੁਰ ਰਾਮਦਾਸ ਤਨ ਸਰਬ ਮੈਂ, ਇੱਥੇ ਮੈਂ ਪਾਠ ਹੈ ਬਿੰਦੀ ਤੋਂ ਬਿਨਾਂ, ਸਰਬ ਮੈਂ। ਹਾਂਜੀ,
ਭੈ ਨਿਰਭਉ ਮਾਣਿਓ, ਲਾਖ ਮਹਿ ਅਲਖ ਲਖਾਇਓ। ਅਗਮ ਅਗੋਚਰ ਗਤ ਗਭੀਰ, ਸਤਿਗੁਰ ਪਰਚਾਇਓ। ਗੁਰ ਪਰਚੈ ਪਰਵਾਣ, ਰਾਜ ਮਹਿ ਜੋਗ ਕਮਾਇਓ। ਧੰਨ ਧੰਨ ਗੁਰ ਧੰਨ, ਅਭਰ ਸਰ ਸੁਭਰ ਭਰਾਇਓ। ਗੁਰ ਗਮ ਪ੍ਰਮਾਣ ਅਜਰ ਜਰਿਓ, ਸਰ ਸੰਤੋਖ ਸਮਾਇਆ। ਗੁਰ ਅਰਜੁਨ ਕਲਿ ਉਚਰੈ, ਤੈ ਸਹਿਜ ਜੋਗ ਨਿਜ ਪਾਇਆ। ਅਮਿਆ ਰਸਨਾ ਬਦਨ ਬਰਦਾਤ, ਅਲਖ ਅਪਾਰ ਗੁਰ ਸੂਰ। ਅਮਿਆ ਰਸਨਾ ਬਦਨ ਬਰਦਾਤ, ਅਲਖ ਅਪਾਰ ਗੁਰ ਸੂਰ। ਸ਼ਬਦ ਹਉ ਮੈਂ ਨਿਵਾਰਿਆ।
ਸਪਸ਼ਟ ਪੰਕਤੀ ਪੜ੍ਹ ਕੇ ਭਾਈ ਸਾਹਿਬ ਜੀ ਨੇ ਪਾਠ ਕੀਤਾ ਹੈ, ਫਿਰ ਖਿਆਲ ਕਰ ਲੈਣਾ। ਸੋ ਸਾਧ ਸੰਗਤ ਜੀਓ, ਅਮਿਓ ਰਸਨਾ ਬਦਨ ਬਰਦਾਤ ਅਲਖ ਅਪਾਰ ਗੁਰ ਸੂਰ, ਇੱਥੇ ਵਿਸਰਾਮ ਹੈ ਜੀ। ਅਮਿਓ ਰਸਨਾ ਬਦਨ ਬਰਦਾਤ ਅਲਖ ਅਪਾਰ ਗੁਰ ਸੂਰ, ਸ਼ਬਦ ਹਉਮੈ ਨਿਵਾਰਿਓ।
ਪੰਚਾਹਰਨ ਦਲਿਓ, ਸੁਨ ਸਹਿਜ ਨਿਜ ਘਰ ਸਹਾਰਿਓ।
ਪੰਚਾਹਰਨ ਇਕੱਠਾ ਪਾਠ ਹੈ ਤੇ ਅੱਗੇ ਦਲਿਆਓ। ਛਾਪਿਆਂ ਵਿੱਚ ਪੰਚਾਹਰ ਨਿਦਲਿਆਓ ਵੀ ਛਪਦਾ ਹੈ, ਭਾਵ ਕਿ ਰਾਰੇ ਨਾਲੋਂ ਨੰਨੇ ਸਿਹਾਰੇ ਨੂੰ ਕੱਟ ਕੇ ਦਲਿਆਓ ਦੇ ਨਾਲ ਲਗਾਇਆ ਹੁੰਦਾ ਨਿਦਲਿਆਓ। ਸੋ ਉਹ ਗੌਣ ਦੂਸਰੇ ਰੂਪ ਵਿੱਚ ਪਾਠ ਹੈ। ਮੁੱਖ ਪਾਠ ਇਹੀ ਜੋ ਆਪ ਜੀ ਨੂੰ ਭਾਈ ਸਾਹਿਬ ਨੇ ਸਰਵਣ ਕਰਾਇਆ ਹੈ, ਪੰਚਾਹਰਨ ਦਲਿਆਓ ਸੁਨ ਸਹਿਜ ਨਿਜ ਘਰ ਸਹਾਰਿਓ।
ਪੰਚਾ ਹਰਨ ਦਲਿਆ, ਸੁਨ ਸਹਿਜ ਨਿਜ ਘਰ ਸਹਾਰਿਆ। ਹਰ ਨਾਮ ਲਾਗ ਜਗ ਉਧਰਿਆ, ਸਤਿਗੁਰ ਹਿਰਦੈ ਵਸਾਇਆ। ਗੁਰ ਅਰਜੁਨ ਕਲ ਉਚਰੈ, ਤੈ ਜਨ ਕਹੈ ਕਲਸ ਦੀਪ ਆਇਆ।